ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਖੇਡਾਂ ਵਤਨ ਪੰਜਾਬ ਦੀਆਂ ਦੇ ਸੀਜ਼ਨ 3 ਦੇ ਜ਼ਿਲ੍ਹਾ ਪੱਧਰੀ ਭਾਰ ਤੋਲਣ ਮੁਕਾਬਲੇ ਪ੍ਰਿੰਸੀਪਲ ਨਰੇਸ਼ ਚੰਦਰ ਸਟੇਡੀਅਮ ਖੰਨਾ ਵਿਖੇ ਕਰਵਾਏ ਗਏ। ਇਹ ਮੁਕਾਬਲੇ ਜ਼ਿਲ੍ਹਾ ਖੇਡ ਅਫਸਰ ਕੁਲਦੀਪ ਚੁੱਗ ਦੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਰਵਾਏ ਗਏ। ਇਹਨਾਂ ਮੁਕਾਬਲਿਆਂ ਦੇ ਕਨਵੀਨਰ ਖੇਡ ਵਿਭਾਗ ਦੇ ਕੋਚ ਸ਼੍ਰੀ ਸ਼ੁਭਕਰਨ ਸਿੰਘ ਗਿੱਲ ਅਤੇ ਕੋ ਕਨਵੀਨਰ ਗੁਰਿੰਦਰ ਸਿੰਘ ਸਨ, ਜਿਸ ਵਿੱਚ ਲੁਧਿਆਣਾ ਜ਼ਿਲ੍ਹੇ ਦੇ ਵੱਖ-ਵੱਖ ਹਿੱਸਿਆਂ ਤੋਂ ਖਿਡਾਰੀਆਂ ਨੇ ਹਿੱਸਾ ਲਿਆ। ਲੇਕਿਨ ਕੁਝ ਖਿਡਾਰੀ ਅੰਡਰ 19 ਦੇ ਮਾਯੂਸ ਰਹੇ, ਕਿਉਂਕਿ ਖੇਡ ਵਿਭਾਗ ਵੱਲੋਂ ਅੰਡਰ 19 ਹਟਾ ਕੇ ਅੰਡਰ 21 ਕਰ ਦਿੱਤਾ ਗਿਆ ਹੈ, ਜਿਸ ਵਿੱਚ ਅੰਡਰ 19 ਦੇ ਖਿਡਾਰੀਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ। ਪਰ ਲੁਧਿਆਣੇ ਦੇ ਗਹੌਰ ਪਿੰਡ ਦਾ ਖਿਡਾਰੀ ਏਮਨਜੀਤ ਸਿੰਘ, ਜਿਸ ਦੀ ਉਮਰ ਅੰਡਰ 19 ਦੇ ਅੰਦਰ ਆਉਂਦੀ ਹੈ, ਉਸ ਨੇ 102 ਕਿਲੋ weight ਚੁੱਕ ਕੇ ਲੁਧਿਆਣਾ ਜ਼ਿਲ੍ਹੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਅਤੇ ਬ੍ਰਾਊਨ ਮੈਡਲ ਜਿੱਤਿਆ। ਪਹਿਲੇ ਨੰਬਰ ਤੇ ਸੁਖਵਿੰਦਰ ਸਿੰਘ, ਦੂਸਰੇ ਨੰਬਰ ਤੇ ਸਤਨਾਮ ਸਿੰਘ ਅਤੇ ਤੀਸਰੇ ਨੰਬਰ ਤੇ ਏਮਨਦੀਪ ਸਿੰਘ, ਇਹਨਾਂ ਖਿਡਾਰੀਆਂ ਨੇ ਮੈਡਲ ਜਿੱਤਿਆ ਹਨ। ਏਮਨਦੀਪ ਸਿੰਘ ਪਿਛਲੇ 1.5 ਸਾਲ ਤੋਂ ਲੁਧਿਆਣਾ weight lifting body building club Rakhbagh Ludhiana ਵਿਖੇ ਪੰਜਾਬ ਸਪੋਰਟਸ ਡਿਪਾਰਟਮੈਂਟ ਦੇ ਕੋਚ ਕਮਲਜੀਤ ਸਿੰਘ ਕੋਲ ਟ੍ਰੇਨਿੰਗ ਕਰਦਾ ਹੈ। ਏਮਨਦੀਪ ਸਿੰਘ ਲਗਾਤਾਰ ਇਹ ਤੀਸਰਾ ਮੈਡਲ ਜੇਤੂ ਹੈ।